ਸਾਡੇ ਮੁਰੇ ਕਿਸ ਨੇ ਬੀੜੀ ਪੀਤੀ ਅਸੀਂ ਰੋਕ ਦੇਣਾ ਕੋਈ ਮਤਲਬ ਨਹੀਂ ਉਹਦੇ ਨਾਲ ਕੋਈ ਰਾਇਤ ਨਹੀਂ ਕੀਤੀ ਜਾਊ ਇਹ ਆਪਣਾ ਸੋਚ ਕੇ ਕਰਨ ਲੋਕ ਇਹ ਕੰਮ ਸਾਡੇ ਸਾਹਮਣੇ ਆ ਗਿਆ ਅਸੀਂ ਇਹ ਕੰਮ ਕਰ ਦੇਣਾ ਉਹਦਾ ਅਸੀਂ ਐਕਸ਼ਨ ਕਰਾਂਗੇ ਦਿਨ ਚ ਕਰਾਂਗੇ ਪ੍ਰਸ਼ਾਸਨ ਸਾਡੇ ਨਾਲ ਆ ਉਹ ਕਹਿੰਦੇ ਬਾਬਾ ਜੀ ਕੋਈ ਵੀ ਮਰਿਆਦਾ ਦੇ ਖਰਾਬ ਜਾਂਦਾ ਪਹਿਲਾਂ ਅਸੀਂ ਕੁੱਟਾਂਗੇ ਜੇ ਸਾਡੇ ਬਲ ਸੇਟ ਨਹੀਂ ਆਉਂਦਾ ਹੈਗਾ ਫਿਰ ਤੁਸੀਂ ਤਾਂ ਹੈਗੇ ਹੋ ਤੇ ਕੱਟ ਦੀ ਧਰਤੀ ਤੂੰ ਤੁਹਾਨੂੰ ਦੱਸ ਦਿਆਂ ਇੱਥੇ ਤੁਸੀਂ ਜਾ ਕੇ ਸਾਡਾ ਥਾਣੇ ਦੇ ਵਿੱਚ ਰਿਕਾਰਡ ਪੁੱਛ ਲਿਓ ਵੀ ਕੋਈ ਨਾ ਕੋਈ ਚੱਕਰ ਪਿਆਰ ਹੈ ਚੱਕਰ ਪਿਆਰਾਂ ਦਾ ਕਿਸ ਦਾ ਹੱਥ ਵੱਢਿਆ ਜਾਂਦਾ ਕਿਸ ਦਾ ਕੁਝ ਕਰਨ ਦੇ ਇੱਥੇ ਕੰਮ ਹੁੰਦੇ ਰਹਿੰਦੇ ਇਹਨੂੰ ਤੂੰ ਇਹਨੂੰ ਤੁਸੀਂ ਕੱਟਿਓ ਨਾ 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 ਜੀ ਕੋਈ ਨਹੀਂ ਇਹ ਕੱਟਣਾ ਨਹੀਂਗਾ ਤੁਸੀਂ ਨੇ ਦੇਖੋ ਸਾਡਾ ਅਸੀਂ ਧਰਤੀ ਤੇ ਇਸ ਤੇ ਗਲਤ ਕੰਮ ਹੋਣੇ ਨਹੀਂ ਦਮਾਂਗੇ ਜਿਹੜੇ ਪੜਾਕੇ ਵਜਾਉਂਦੇ ਨੇ ਮੋਟਰਸਾਈਕਲਾਂ ਦੇ ਉਹਨਾਂ ਦੇ ਵੀ ਵੈਸੇ ਦਾ ਪ੍ਰਸ਼ਾਸਨ ਨੇ ਚੂੜੀ ਟੈਟ ਕਰ ਦੇਣੀ ਆ ਉਹਨਾਂ ਨੂੰ ਅਸੀਂ ਕਹਿਤਾ ਹਾਂ ਉਹ ਕਹਿੰਦੇ ਬਾਬਾ ਜੀ ਤੁਹਾਨੂੰ ਕਰਨ ਦੀ ਕੁਝ ਲੋੜ ਨਹੀਂ ਅਸੀਂ ਨਾਲ ਆ ਤੁਹਾਡੇ ਠੀਕ ਹੈ ਜਿਹੜੇ ਗਾ ਉੱਚੀ ਉੱਚੀ ਸਾਬ ਉਹ ਇਹ ਸ਼ੋਕ ਸਭਾ ਬਾਬਾ ਜੀ ਇੱਥੇ ਮੇਲਾ ਨਹੀਂ ਹੈਗਾ ਇਹਨਾਂ ਲੋਕਾਂ ਨੇ ਮੇਲਾ ਬਣਾਤਾ ਹੈ ਸੂਰੀਆਂ ਕਰਕੇ ਲੈ ਕੇ ਜਾਂਦੇ ਸੀ ਮੋਟਰਸਾਈਕਲ ਐਕਤੀ ਉਹ ਵੀ ਉਹਨਾਂ ਨੂੰ ਵੀ ਬੰਨਾਂਗੇ ਪੂਰੇ ਕਾਗਜ਼ ਚੈੱਕ ਹੋਣਗੇ ਜਦੋਂ ਇਥੋਂ ਬਾਹਰ ਨਿਕਲੇਗਾ ਇਹ 9 ਸਾਲ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ ਏ ਐਂ ਜੀ ਦੋ ਸ਼ਹੀਦਾਂ ਨੂੰ ਅਸੀਂ ਇਜਾਜ਼ਤ ਗਿਆ ਜਦ ਕੌਣ ਸੀ ਉਰੇ ਉਹ ਦੇਖੋ ਹਜੂਮ ਕਿਦਾਂ ਦਾ ਹੋਏਗਾ ਦੋ ਬੱਚੇ ਤੇ ਮਾਤਾ ਜੀ ਕੈਦ ਹੁਣ ਸਾਰੇ ਪਾਸੇ ਮੁਗਲ ਹੋਣ ਬਾਬਾ ਜੀ ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਜੇ ਉਹ 1 ਮਹੀਨਾ ਬੈਸੇ ਤਾਂ ਆਪਣੇ ਵਿਆਹ ਸ਼ਾਦੀਆਂ ਕਰਦੀ ਹੈ ਨਹੀਂ ਗੀ ਹਾਂਜੀ ਇਹ ਉਹ ਲੋਕ ਨੇ ਜਿਨ੍ਹਾਂ ਦਾ ਇਸ ਧਰਮ ਦੇ ਨਾਲ ਕੋਈ ਲੈਕਾ ਦੇਖਿਆ ਨਹੀਂ ਬਾਬਾ ਜੀ ਲੋਕ ਥੱਲੇ ਜਿਵੇਂ ਥੱਲੇ ਪੈਂਦੇ ਹੁੰਦੇ ਸੀ ਇੰਨਾ ਸ਼ੋਕ ਮਨਾਉਂਦੇ ਸੀ ਅੱਜ ਕੱਲ ਤਾਂ ਲੋਕ ਬੈੱਡਾਂ ਤੇ ਸੌਣ ਲੱਪੇ ਨੇ ਲੋਕ ਬਿਸਤਰਾ ਤੇ ਨਹੀਂ ਸੌਂਦੇ ਮੰਜੀਆਂ ਤੇ ਨਹੀਂ ਸੌਂਦੇ ਥੱਲੇ ਸੌਂਦੇ ਮੰਜੀਆਂ ਤੇ ਨਹੀਂ ਸੌਂਦੇ ਥੱਲੇ ਸੌਂਦੇ ਸੀ ਇੰਨਾ ਸ਼ੋਕ ਮਨਾਉਂਦੇ ਸੀ ਚਾਹੇ 5-4 ਦਿਨ ਤੇ ਉਹਨਾਂ ਦਾ ਸ਼ੋਕ ਪੂਰਾ ਮਨਾਉਣਾ ਚਾਹੀਦਾ ਹੈ ਦੇਖੋ ਕਿੰਡੀ ਕੁਰਬਾਨੀ ਹੈ ਅੱਡੀ ਇਹ ਮੰਗਾ ਸਰਕਾਰ ਕੋਲੋਂ ਵੀ ਜਿਹੜੇ ਚਾਰ ਸਾਡੇ ਦਰਵਾਜ਼ੇ ਨੇ ਜਿੱਥੋਂ ਐਂਟਰ ਹੁੰਦੀਆਂ ਨੇ ਜਿੱਥੇ ਬਾਬਾ ਬੰਦਾ ਸਿੰਘ ਹਾਂਜੀ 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 ਵੀ ਇੱਥੋਂ ਤੁਸੀਂ ਕਹਿਣ ਦਾ ਇੱਥੋਂ ਬਾਹਰ ਤੰਬਾਕੂ ਹੋਣਾ ਚਾਹੀਦਾ ਠੇਕੇ ਵੀ ਇੱਥੋਂ ਬਾਹਰ ਹੋ ਜਾਣ ਠੇਕਾ ਹਲੇ ਥੋੜਾ ਜਿਹਾ ਪ੍ਰੋਸੀਜਰ ਵਿੱਚ ਲੰਬਾ ਹੈ ਅਸੀਂ ਨਹੀਂ ਕਹਿ ਸਕਦੇ ਪਰ ਤੰਬਾਕੂ ਨੂੰ ਅਸੀਂ ਕਰ ਦਾਂਗੇ ਕਰਨ ਕਹਿਣ ਸਾਡੇ ਮੂਰੇ ਕਿਸੇ ਨੇ ਬੀੜੀ ਪੀਤੀ ਅਸੀਂ ਠੋਕ ਦੇਣਾ ਕੋਈ ਮਤਲਬ ਨਹੀਂ ਉਹਦੇ ਨਾਲ ਕੋਈ ਰਾਇਤ ਨਹੀਂ ਕੀਤੀ ਜਾਊਗੀ ਇਹ ਆਪਣਾ ਸੋਚ ਕੇ ਕਰਨ ਲੋਕ ਇਹ ਕੰਮ ਜੇ ਕੋਈ ਇੱਥੇ ਆ ਕੇ ਕੋਈ ਰੇੜੀ ਲਾ ਜਿਹੜੇ ਪੜਾਕੇ ਵਜਾਉਂਦੇ ਨੇ ਮੋਟਰਸਾਈਕਲਾਂ ਦੇ ਉਹਨਾਂ ਦੇ ਵੀ ਵੈਸੇ ਦਾ ਪ੍ਰਸ਼ਾਸਨ ਨੇ ਚੂੜੀ ਟਾਈਟ ਕਰ ਦੇਣੀ ਆ ਉਹਨਾਂ ਨੂੰ ਅਸੀਂ ਕਹਤਾ ਹਾਂ ਉਹ ਕਹਿੰਦੇ ਬਾਬਾ ਜੀ ਤੁਹਾਨੂੰ ਕਰਨ ਦੀ ਕੁਛ ਲੋੜ ਨਹੀਂ ਅਸੀਂ ਨਾਲ ਆ ਤੁਹਾਡੇ ਠੀਕ ਹੈ ਜੀ ਜਿਹੜੇ ਗਾਣੇ ਲਾ ਕੇ ਆਉਂਦੇ ਨੇ ਉੱਚੀ ਉੱਚੀ ਆਵਾਜ਼ ਉਹ ਇਹ ਸ਼ੋਕ ਸਭਾ ਬਾਬਾ ਜੀ ਇੱਥੇ ਮੇਲਾ ਨਹੀਂ ਹੈਗਾ ਇਹਨਾਂ ਲੋਕਾਂ ਨੇ ਮੇਲਾ ਬਣਾਤਾ ਹੈ ਆ ਜਿਹੜੇ ਬਾਜੇ ਜੇ ਵਜਾਉਂਦੇ ਨੇ ਇਹ ਵੀ ਸਾਰੇ ਬੰਦ ਕਰਨੀ ਨੇ ਆਪਾਂ ਬਾਬਾ ਜੀ ਅੱਜਕੱਲ ਇਹ ਵੀ ਆ ਹੁਣ ਜਿੱਦਾਂ ਨਾ ਕਈ ਸਿੰਗਰਾਂ ਦੇ ਸ਼ੋਅ ਲੱਗਦੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਜਾਓ ਕੋਈ दारू ਮੀਟ ਵਾਲੇ ਗਾਣੇ ਗਾਉਂਦੇ ਜਾਂ ਕੁਝ ਲੱਗਦਾ ਨਹੀਂ ਉਹਨਾਂ ਨੂੰ ਇਸ ਚੀਜ਼ ਤੋਂ ਵੀ ਥੋੜੇ ਸ਼ੋਅ ਆ ਜਾਂਦੇ ਚਾਹੀਦਾ ਬਾਬਾ ਜੀ ਉਰੇ ਆ ਕੇ ਦੇਖਣ ਵਿੱਚ 9 ਸਾਲ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ ਏ ਹਾਂ ਜੀ ਦੋ ਸ਼ਹਿਜ਼ਾਦਿਆਂ ਨੂੰ ਅਸੀਂ ਇਜਾਜ਼ਤ ਜਦ ਕੌਣ ਸੀ ਉਰੇ ਉਹ ਦੇਖੋ ਹਜੂਮ ਕਿਦਾਂ ਦਾ ਹੋਏਗਾ ਦੋ ਬੱਚੇ ਤੇ ਮਾਤਾ ਜੀ ਕੈਦ ਹੁਣ ਸਾਰੇ ਪਾਸੇ ਮੁਗਲ ਹੋਣ ਬਾਬਾ ਜੀ ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਜੇ ਉਹ 1 ਮਹੀਨਾ ਵੈਸੇ ਤਾਂ ਆਪਣੇ ਵਿਆਹ ਸ਼ਾਦੀਆਂ ਕਰਦੀ ਹੈ ਨਹੀਂਗੇ ਹਾਂਜੀ ਇਹ ਉਹ ਲੋਕ ਨੇ ਜਿਨ੍ਹਾਂ ਦਾ ਇਸ ਧਰਮ ਦੇ ਨਾਲ ਕੋਈ ਲੈਕਾ ਦੇਕੇ ਨਹੀਂ ਬਾਬਾ ਜੀ ਅੱਜ ਤੋਂ ਕੋਈ ਪਹਿਲੇ ਘੜ ਤੋਂ ਘਟ ਕੋਈ 10 15 ਸਾਲ ਪਹਿਲੇ ਲੋਕ ਜਿਹੜੇ ਲਵੇ ਲਵੇ ਦੇ ਪਿੰਡਾਂ ਨੇ ਨਾ ਪਿੰਡ ਸੀ ਇਹ ਜਿਹੜੇ ਲਵੇ ਲਵੇ ਪਿੰਡ ਨੇ ਜਿੰਨੇ ਵੀ ਪਿੰਡ ਲਵੇ ਨੇ ਤੋਂ 10 15 ਕਿਲੋਮੀਟਰ ਤੇ ਲੋਕ ਥੱਲੇ ਜਿਵੇਂ ਥੱਲੇ ਪੈਂਦੇ ਹੁੰਦੇ ਸੀ ਇੰਨਾ ਸ਼ੋਗ ਮਨਾਉਂਦੇ ਸੀ ਅੱਜ ਕੱਲ ਤਾਂ ਲੋਕ ਬੈੱਡਾਂ ਤੇ ਸੌਣ ਲੱਪੇ ਨੇ ਲੋਕ ਬਿਸਤਰਾ ਤੇ ਨਹੀਂ ਸੌਂਦੇ ਮੰਜੀਆਂ ਤੇ ਨਹੀਂ ਸੌਂਦੇ ਥੱਲੇ ਸੌਂਦੇ ਮੰਜੀਆਂ ਤੇ ਨਹੀਂ ਸੌਂਦੇ ਥੱਲੇ ਸੌਂਦੇ ਸੀ ਇੰਨਾ ਸ਼ੋਗ ਮਨਾਉਂਦੇ ਸੀ ਚਾਹੇ 5-4 ਦਿਨ ਤੇ ਉਹਨਾਂ ਦਾ ਸ਼ੋਗ ਪੂਰਾ ਮਨਾਉਣਾ ਚਾਹੀਦਾ ਹੈ ਦੇਖੋ ਕਿੰਡੀ ਕੁਰਬਾਨੀ ਹੈ ਇਹ ਸਾਰਾ ਸਿੱਕ ਕੋਮ ਨੂੰ ਦੇ ਗਏ ਗੱਲ ਵਿੱਚ ਦੇ ਵਿੱਚ ਵੀ ਰਹੇ ਹਨਾ ਠੰਡ ਦੇ ਵਿੱਚ ਠੰਡ ਦੇ ਵਿੱਚ ਰਹੇ ਨੇ ਸਾਰਾ ਕੁਝ ਤਾਂ ਆਪਾਂ ਨੂੰ ਦੇ ਗਏ ਸਮੋ ਤੁਸੀਂ ਸ਼ੇਕ ਕੰਮ ਨੂੰ ਆਪਾਂ ਨੂੰ ਸਾਰਿਆਂ ਨੂੰ ਜਰੂਰ ਮਿਲ ਕੇ ਸਾਹਮਣਾ ਚਾਹੀਦਾ ਉਹਨਾਂ ਦੀ ਯਾਦ ਦੇ ਵਿੱਚ ਦੇਖੋ ਤਿੰਨ ਚਾਰ ਦਿਨ ਉਹਨਾਂ ਨੂੰ ਪੂਰੀ ਤਰ੍ਹਾਂ ਇਹ ਜਿਹੜੇ ਮੁੰਡੇ ਆਉਂਦੇ ਨੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਆਪਣਾ ਸਿਰ ਕੱਜ ਕੇ ਉਸ ਦਿਨਾਂ ਦੇ ਵਿੱਚ ਜ਼ਰੂਰ ਆਣਾ ਚਾਹੀਦਾ ਤੇ ਬੱਚਿਆਂ ਨੂੰ ਕਹਿੰਦੇ ਆ ਵੀ ਮਾਂ ਪਿਓ ਦਾ ਵੀ ਧਿਆਨ ਰੱਖੋ ਪਰਿਵਾਰ ਦਾ ਵੀ ਧਿਆਨ ਰੱਖੋ ਜਿਹੜਾ ਨਸ਼ੇ ਬੱਚੇ ਕਰ ਰਹੇ ਨੇ ਇਹ ਗੱਲ ਤਾਂ ਮਾਂ ਪਿਓ ਦੇਖੋ ਕਿੰਨਾ ਬੱਚਿਆਂ ਨੂੰ ਵਧੀਆ ਤਰੀਕੇ ਤਕ ਤਰੀਕੇ ਨਾਲ ਪਾਲਦੇ ਨੇ ਪੋਹੁੰਚਦੇ ਨੇ ਛੋਟਾ ਜਿਹਾ ਬੱਚਾ ਹੁੰਦਾ ਹੈ ਕਿਵੇਂ ਉਹਨਾਂ ਨੂੰ ਤਰੀਕੇ ਨਾਲ ਪਾਲਦੇ ਨੇ ਐਵੇਂ ਦੇਖੋ ਆਪਾਂ ਮਾਪੇ ਉਹਨੂੰ ਇਹ ਪੜਾਉਂਦੇ ਕਿਵੇਂ ਆ ਬੜਾ ਔਖਾ ਪੜਾਉਂਦੇ ਨੇ ਤੇ ਆਪਾਂ ਇਹ ਬੱਚਿਆਂ ਵਾਤੇ ਵੀ ਕਹਿ ਰਹੇ ਆ ਮਾਪੇ ਪਿਓ ਦਾ ਵੀ ਸਤਿਕਾਰ ਕਰੋ ਬਜ਼ੁਰਗਾਂ ਦਾ ਵੀ ਸਤਿਕਾਰ ਕਰੋ ਤੇ ਮਾੜਾ ਨਾ ਬੋਲੋ ਕਿਉਂ ਬੁੱਢੇ ਆਪਾਂ ਨੂੰ ਵੀ ਹੋਣਾ ਏ ਜੇ ਆਪਾਂ ਉਹਨਾਂ ਨੂੰ ਮਾੜਾ ਬੋਲਾਂਗੇ ਨਾ ਤੇ ਆਵਾਰੀ ਆਪਣੀ ਵੀ ਆ ਜਾਣੀ ਏ ਤੇ ਜੇ ਆਪਾਂ ਵਧੀਆ ਉਹਨਾਂ ਦਾ ਸਤਿਕਾਰ ਕਰਾਂਗੇ ਤੇ ਉਹ ਆਪਣੇ ਬੱਚੇ ਵੀ ਜਿਹੜੇ ਅੱਗੇ ਨੇ ਉਹ ਆਪਣਾ ਵੀ ਸਤਿਕਾਰ ਕਰਾਂਗੇ ਤੇ ਦੂਜੀ ਗੱਲ ਆ ਇਹ ਬੁੱਢਾ ਦਲਵੰਨੋ ਦੇਖੋ ਪਿੱਛੇ ਨੂੰ ਨਿਗਾਹ ਮਾਰੋ ਚਾਰੇ ਪਾਸੇ ਬਾਉਂਡਰੀ ਬਣਾ ਦਿੱਤੀ ਆ ਘੁਰੂ ਕੋਹੜਿਆਂ ਦੇ ਤਵੇਲੇ ਬਣਾਏ ਪਿਆ ਬਾਬਾ ਜੀ ਵੱਲੋਂ ਕੋੜੇ ਇੱਥੇ ਆਏ ਹੋਇਆ ਹੁਣ ਇਸ ਟੈਂਪਲੇਂਗ ਨੇ 24 ਤਰੀਕ ਨੂੰ ਹਾਂ ਬੁੱਢਾ ਦਲ ਸਾਰਾ ਪੂਰਾ ਪਹੁੰਚ ਰਿਹਾ ਦੇਖੋ ਤਵੇਲੇ ਬਣਾਏ ਨੇ ਬਾਬਾ ਜੀ ਦੀ ਰੇਖ ਦੇ ਵਿੱਚ ਸਾਰਾ ਕੰਮ ਹੋ ਰਿਹਾ ਦੇਖੋ ਸਰੋਵਰ ਦੇ ਵਿੱਚ ਸਪਾਈ ਆ ਸਾਰਾ ਸਰੋਵਰ ਦੇ ਵਧੀਆਂ ਵਿੱਚੋਂ ਵੀ ਕੋਈ ਸੰਗਤਾਂ ਨੂੰ ਦਿੱਕਤ ਨਾ ਹੋਵੇ ਸਬਾਈ ਦਾ ਧਿਆਨ ਪੂਰਾ ਰੱਖਿਆ ਗਿਆ ਪ੍ਰਸ਼ਾਸਨ ਨੂੰ ਵੀ ਕਹਿ ਰਿਆ ਸੀ ਵੀ ਤੁਸੀਂ ਵੀ ਸਫਾਈ ਦਾ ਧਿਆਨ ਰੱਖੋ ਬਹੁਤ ਦੁਨੀਆ ਤੰਗ ਹੋ ਰਹੀ ਆ ਇੱਥੇ ਤੇ ਬਾਹਰ ਨੂੰ ਬਾਹਰਲੇ ਪਾਸੇ ਉਹ ਜਿਹੜੇ ਅੱਜ ਕੱਲ ਬਣੀਆਂ ਹੋਈਆਂ ਰੇਡੀਆਂ ਜੀਆਂ ਲੈਟਰਿੰਗ ਬਾਥਰੂਮ ਆਲੀਆਂ ਉਹ ਵੀ ਘੱਟੋ ਘੱਟ 50 60 ਆਪਣਾ ਬਾਹਰ ਖੜੀਆਂ ਕਰ ਦੋ ਬੀਬੀਆਂ ਬਹੁਤ ਤੰਗ ਹੁੰਦੀਆਂ ਨੇ ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਦੇਖੋ ਬੁੱਢਾ ਦਲ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ ਤੇ ਇਸ ਕਰਕੇ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਤੇ ਤੁਸੀਂ মিডিਆ ਵਾਲੇ ਭਰਾ ਤੁਹਾਡਾ ਵੀ ਇੱਥੇ ਆਇਆਂ ਦਾ ਬਹੁਤ ਬਹੁਤ ਸਵਾਗਤ ਆ ਤੇ ਬਹੁਤ ਬਹੁਤ ਤੁਹਾਨੂੰ ਤੇ ਵੀ ਇੰਨਾ ਸੰਗਤਾਂ ਨੂੰ ਦੱਸੋ ਵੀ ਤੁਸੀਂ ਉੱਥੇ ਜਾ ਕੇ ਨਾ ਗਲਤੀ ਕਰੋ ਇੱਥੇ ਦੀ ਗਲਤੀ ਦੀ ਕਿਤੇ ਮਾਫੀ ਨਹੀਂ ਹੈਗੀ ਜਿਹੜੀ ਉਰੇ ਗਲਤੀ ਕਰਦੇ ਨੇ ਉੱਥੇ ਦੀ ਕਿਤੇ ਮਾਫੀ ਨਹੀਂ ਹੈਗੀ ਕਿਉਂਕਿ ਹੱਥ ਪੈਰ ਤਨ ਨੇ ਕਟਾਉਣਾ ਹੀ ਕਟਾਉਣਾ ਹੈ ਨਾਲੋਂ ਫਿਰ ਸਿਸਟਮ ਦੂਜਾ ਚੱਲਦਾ ਤੁਹਾਨੂੰ ਪਤਾ ਕਾਨੂੰਨ ਵਾਲਾ ਉਹਦੇ ਵਿੱਚ ਵੀ ਸ਼ਬੀ ਸ਼ਬੀ ਖਰਾਬ ਹੁੰਦਾ ਬਾਈ ਹੁਣ ਜਦੋਂ ਵੀ ਮੰਨ ਲਓ ਇੱਥੇ ਤੰਬਾਕੂ ਵਾਲੀਆਂ ਬੀੜੀ ਵਾਲੀਆਂ ਪਹਿਲਾਂ ਅਗਲੀ ਲਾ ਲੈਂਦੇ ਨੇ ਬਾਅਦ ਚ ਫਿਰ ਜਦੋਂ ਨਿਹੰਗ ਸਿੰਘਾਂ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਫਿਰ ਕਹਿੰਦੇ ਵੀ ਨਿਹੰਗ ਸਿੰਘ ਮਾੜੇ ਨੇ ਫਿਰ ਕਹਿੰਦੇ ਵੀ ਨਿਹੰਗ ਸਿੰਘ ਆਪ ਲੜਦੇ ਨੇ ਫਿਰ ਪਤਾ ਕੀ ਕਹਿੰਦੇ ਨੇ ਫਤਿਹਗੜ ਦੀ ਧਰਤੀ ਤੁਹਾਨੂੰ ਦੱਸ ਦਿਆਂ ਇੱਥੇ ਤੁਸੀਂ ਜਾ ਕੇ ਸਾਡਾ ਥਾਣੇ ਦੇ ਵਿੱਚ ਰਿਕਾਰਡ ਪੁੱਛ ਲਿਓ ਹੂੰ ਉਹ ਕਹਿੰਦੇ ਨੇ ਵੀ ਤੁਹਾਡਾ ਤੀਜੇ ਚੌਥੇ ਦਿਨ ਦਾ ਇਹ ਕੇਸ ਆ ਵੀ ਕੋਈ ਨਾ ਕੋਈ ਚੱਕਰ ਪਿਆਰ ਹੈ ਚੱਕਰ ਪਿਆਰਾਂ ਦਾ ਕਹੇ ਦਾ ਹੱਥ ਵੱਢਿਆ ਜਾਂਦਾ ਕਹੇ ਦਾ ਕੁਝ ਕਰ ਰਹੇ ਇੱਥੇ ਕੰਮ ਹੁੰ ਇਹਨੂੰ ਤੁਸੀਂ ਇਹਨੂੰ ਤੁਸੀਂ ਕੱਟਿਓ ਨਾ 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 ਇਹ ਕੋਈ ਨਹੀਂ ਇਹ ਕੱਟਣਾ ਨਹੀਂਗਾ ਤੁਸੀਂ ਨੇ ਦੇਖੋ ਸਾਡਾ ਅਸੀਂ ਧਰਤੀ ਤੇ ਇਸ ਤੇ ਗਲਤ ਕੰਮ ਹੋਣੇ ਨਹੀਂ ਦੰਮਾਂਗੇ ਜੇ ਕੋਈ ਲਾਉਂਦਾ ਫਿਰ ਰੇੜੀ ਰੂੜੀ ਆਪਦੀ ਇਦਾਂ ਦੀ ਤੰਬਾਕੂ ਆਪਣੇ ਬਾਬਾ ਜੀ ਉਹ ਆਪਣੀ ਉਹਦੀ ਆਪਣੀ ਸਿਸਟਮ ਤੇ ਲਾਊਗਾ ਉਹ ਸਾਡੇ ਸਾਹਮਣੇ ਆ ਗਿਆ ਅਸੀਂ ਨੇ ਕੰਮ ਕਰਦਾਣਾ ਹੁੰਦਾ ਅਸੀਂ ਕੰਮ ਕਰਾਂਗੇ ਹੂੰ ਦਿਨ ਚ ਕਰਾਂਗੇ ਹੂੰ ਪ੍ਰਸ਼ਾਸਨ ਸਾਡੇ ਨਾਲ ਆ ਉਹ ਕਹਿੰਦੇ ਬਾਬਾ ਜੀ ਕੋਈ ਵੀ ਮਰਿਆਦਾ ਤੇ ਖਰਾਬ ਜਾਂਦਾ ਪਹਿਲਾਂ ਅਸੀਂ ਕੁੱਟਾਂਗੇ ਜੇ ਸਾਡੇ ਵੱਲ ਸੇਟ ਨਹੀਂ ਆਉਂਦਾ ਹੈਗਾ ਫਿਰ ਤੁਸੀਂ ਤਾਂ ਹੈਗੇ ਹੋ ਪੂਰੀ ਸਪੋਰਟ ਆ ਸਾਨੂੰ ਪ੍ਰਸ਼ਾਸਨ ਦੀ ਚੋਰੀਆਂ ਕਰਕੇ ਲੈ ਕੇ ਜਾਂਦੇ ਸੀ ਮੋਟਰਸਾਈਕਲ ਐਕਤੀ ਉਹ ਵੀ ਉਹਨਾਂ ਨੂੰ ਵੀ ਬੰਨਾਂਗੇ ਹੂੰ ਪੂਰੇ ਕਾਗਜ਼ ਚੈੱਕ ਹੋਣਗੇ ਜਦੋਂ ਇਥੋਂ ਬਾਹਰ ਨਿਕਲੇਗਾ ਕਈ ਵਾਰ ਲੋਕਾਂ ਦੇ ਫੋਨ ਨਿਕਲ ਜਾਂਦੇ ਨੇ ਜਾਂ ਬਟੂਏ ਚੋਰੀ ਹੋ ਜਾਂਦੇ ਨੇ ਇੰਨੀ ਭੀੜ ਦੇ ਵਿੱਚ ਦੇਖੋ ਜਿਹੜੇ ਕਹਿਣ ਦਾ ਮਤਲਬ ਇਹ ਪੈਸੇ ਤਾਂ ਕੈਮਰੇ ਪੂਰੇ ਲਾਏ ਹੋਏ ਨੇ ਇਹਨਾਂ ਦੇ ਹੂੰ ਅਸੀਂ ਕਿਸੇ ਨੂੰ ਮੂੰਹ ਨਹੀਂ ਟਕਣ ਦਵਾਂਗੇ ਜੇ ਕੋਈ ਫੜਿਆ ਜਾਂਦਾ ਵਾ ਜੇ ਫੜਿਆ ਜਾਂਦਾ ਕਾਨੂੰਨੀ ਕਾਰਵਾਈ ਹੋਊਗੀ ਜੀ ਉੱਥੇ ਸ ਪੂਰੇ ਉਹਦਾ ਪੂਰਾ ਪਿਛਲਾ ਚੱਕ ਕੀਤਾ ਜਾਊਗਾ ਵੀ ਇਹ ਕਿਸ ਤਰੇ ਨਾਲ ਜੁੜਿਆ ਹੋਇਆ ਕੀ ਸਿਸਟਮ ਹੈ ਦਾ ਪਰਿਵਾਰ ਤੱਕ ਨੂੰ ਵੀ ਪੂਰੇ ਨੂੰ ਲੈ ਕੇ ਆਵਾਂਗੇ ਹਾਂਜੀ ਬਾਬਾ ਜੀ ਤੁਸੀਂ ਕੁਝ ਅਸੀਂ ਇਹ ਕਹਿੰਨੇ ਆਂ ਵੀ ਜਿਹੜਾ ਤੁਸੀਂ ਮੀਡੀਆ ਵਾਲੇ ਵੀਰ ਆਏ ਹੋ ਸਾਰੀ ਇਹ ਜਿਹੜਾ ਬਿਵਾਨਗੜ੍ਹ ਸਾਹਿਬ ਗੁਰਦੁਆਰੇ ਦਾ ਲੋਕਾਂ ਨੂੰ ਸਾਰਾ ਬਣਾ ਕੇ ਦਿਖਾਉ ਨਿਸ਼ਾਨ ਸਾਹਿਬ ਵੀ ਦਿਖਾਉ ਸਰੋਵਰ ਵੀ ਦਿਖਾਉ ਬਾਉਂਡਰੀ ਵੀ ਦਿਖਾਉ ਸਾਰਾ ਦਿਖਾਵਾਂਗੇ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਕਹੋ ਵੀ ਇੱਥੇ ਵਧੀਆ-ਵਧੀਆ ਪਾਰਕਾਂ ਬਣਾਓ ਤੇ ਵਧੀਆ-ਵਧੀਆ ਬਾਥਰੂਮ ਬਾਥਰੂਮ ਬਣਾਓ ਸੰਗਤ ਦੂਰੋਂ ਆਲਡਵਾਲਡ ਤੋਂ ਆ ਰਹੀ ਐ ਦੂਰੋਂ ਬਹੁਤ ਆਉਂਦੀ ਐ ਵਿਦੇਸ਼ਾਂ ਚਾਈ ਕੋਈ ਕਮੀ ਕੋਣੀ ਐ ਸ਼੍ਰੋਮਣੀ ਕਮੇਟੀ ਕੋਲ ਇਹ ਜਿਹੜਾ ਸੇਟ ਟੋਡਰਮਲਦੀ ਹਵੇਲੀ ਬਣੀ ਐ ਨਾ ਵਿਲੀ ਜੋ ਕੰਦ ਬਣਾ ਰਹੇ ਨੇ ਇਹ ਬੁੱਢਾ ਧਾਨੂ ਦੇ ਦੇਣ ਜਿਹਨਾਂ ਕੋਈ ਨਹੀਂ ਸਮਝਦਾ ਅਸੀਂ ਸੰਭਾਲ ਕੇ ਦਿਖਾਉਨੇ ਆ ਇਹ ਸਾਨੂੰ ਪਤਾ ਕਿਵੇਂ ਤਰੀਕੇ ਨਾਲ ਸੰਭਾਲੇ ਸੰਭਾਲੀਦਾ ਥੋਡੇ ਕੀ ਪਲਾਨ ਹੋਣਗੇ ਜੇ ਤੁਹਾਨੂੰ ਟੋਡਰਮਲਦੀ ਹਵੇਲੀ ਦਾ ਕੰਮ ਦੇਵੋ ਉੱਥੇ ਪੂਰਾ ਪ੍ਰਬੰਧ ਹੋਏਗਾ ਸਾਡੀ ਫੌਜਾਂ ਉੱਥੇ ਰਗੜੇ ਲਾਉਣਗੀਆਂ ਰਗੜੇ ਸ਼ੀਧੀ ਰਗੜਾ ਹੁੰਦਾ ਹੈ ਇੱਕ ਇਹ ਨਹੀਂ ਰਗੜਾ ਪੀ ਕੇ ਸੋਰੇ ਦੇਖ ਕਹਿੰਦੇ ਜੀ ਨੂੰ ਠੀਕ ਕਹਿੰਦੇ ਨੂੰ ਜਿਹਨੂੰ ਸ਼ੀਧੀ ਰਗੜਾ ਕਹਿੰਦੇ ਨੇ ਲੋਕ ਦੇਖ ਕਹਿੰਦੇ ਨੇ ਅਸੀਂ ਸ਼ੀਧੀ ਰਗੜਾ ਕਹਿੰਦੇ ਆ ਉੱਥੇ ਸ਼ੀਧੀ ਰਗੜਾ ਲੱਗੂਗਾ ਸੰਗਤਾਂ ਦਾ ਪੂਰਾ ਸਤਕਾਰ ਹੋਊਗਾ ਉੱਥੇ ਸਿੰਘ ਬਰਸ਼ਿਆਂ ਵਾਲੇ ਖੜਨਗੇ ਉੱਥੇ ਸਪਾਈ ਦੀ ਰੇਖ ਦੇਖ ਦੀ ਸਾਰੀ ਪੂਰਾ ਪ੍ਰਬੰਧ ਹੋਏਗਾ ਇਹ ਠੀਕ ਹੈ ਜੀ ਉੱਥੇ ਜਾ ਕੇ ਦੇਖੋ ਕੀ ਹਾਲ ਆ ਹੁਣੇ ਜੇ ਕਈ ਦਿਨਾਂ ਤੋਂ ਉੱਥੇ ਰਹ ਰਹੇ ਨੇ ਲੋਕ ਹਾਂ ਉਸ ਚੀਜ਼ ਦੇ ਉੱਪਰ ਚੜ੍ਹਦੇ ਨੇ ਉਹ ਖਰਾਬ ਕਰ ਰਹੇ ਕਿ ਕਿ ਇਟੋ ਕੀਮਤੀ ਆ ਤੁਸੀਂ ਉਸ ਤੇ ਚੜ੍ਹ ਚੜ੍ਹ ਕੇ ਉਹਨੂੰ ਖਰਾਬ ਕਰ ਰਹੇ ਉਹਨੂੰ ਉਸ ਨੂੰ ਸ਼ਿਸ਼ਿਆਂ ਦੇ ਵਿੱਚ ਲਿਆ ਜਾਊਗਾ ਬਾਬਾ ਜੀ ਉਹਦੇ ਉੱਤੇ ਨਵੀਂ ਉਸਾਰੀ ਨਾ ਕਰਨੇ ਇਹ ਇੱਕ ਜੀ ਨਵੀਂ ਉਸਾਰੀ ਕਰਨਗੇ ਫਿਰ ਬਾਅਦ ਵਾਅਦ ਹੋਏਗਾ ਜਿਹੜੇ ਚਾਰ ਸਾਡੇ ਦਰਵਾਜ਼ੇ ਨੇ ਜਿੱਥੋਂ ਐਂਟਰ ਹੁੰਦੀਆਂ ਨੇ ਜਿੱਥੇ ਬਾਬਾ ਬੰਦਾ ਸਿੰਘ ਹਾਂਜੀ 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 ਵੀ ਇੱਥੋਂ ਤੁਸੀਂ ਕਹਿਣ ਦਾ ਇੱਥੋਂ ਬਾਹਰ ਤੰਬਾਕੂ ਹੋਣਾ ਚਾਹੀਦਾ ਠੇਕੇ ਵੀ ਇੱਥੋਂ ਬਾਹਰ ਹੋ ਜਾਣ ਹੂੰ ਠੇਕਾ ਹਲੇ ਥੋੜਾ ਜਿਹਾ ਪ੍ਰੋਸੀਜਰ ਵਿੱਚ ਲੰਬਾ ਹੈ ਅਸੀਂ ਨਹੀਂ ਕਹਿ ਸਕਦੇ ਪਰ ਤੰਬਾਕੂ ਨੂੰ ਅਸੀਂ ਕਰ ਦਾਂਗੇ ਹੂੰ ਕਰਨ ਕਹਿਣ ਸਾਡੇ ਮੂਰੇ ਕਿਸੇ ਨੇ ਬੀੜੀ ਪੀਤੀ ਅਸੀਂ ਠੋਕ ਦੇਣਾ ਹੂੰ ਕੋਈ ਮਤਲਬ ਨਹੀਂ ਉਹਦਾ ਨਾ ਕੋਈ ਰਾਇਤ ਨਹੀਂ ਕੀਤੀ ਜਾਊਗੀ ਇਹ ਆਪਣਾ ਸੋਚ ਕੇ ਕਰਨ ਲੋਕ ਇਹ ਕੰਮ ਜੇ ਕੋਈ ਇੱਥੇ ਆ ਕੇ ਕੋਈ ਰੇੜੀ ਲਾ ਜਿਹੜੇ ਪੜਾਕੇ ਵਜਾਉਂਦੇ ਨੇ ਮੋਟਰਸਾਈਕਲਾਂ ਦੇ ਉਹਨਾਂ ਦੇ ਵੀ ਵੈਸੇ ਦਾ ਪ੍ਰਸ਼ਾਸਨ ਨੇ ਚੂੜੀ ਟੈਟ ਕਰ ਦੇਣੀ ਆ ਉਹਨਾਂ ਨੂੰ ਅਸੀਂ ਕਹਿਤਾ ਹਾਂ ਉਹ ਕਹਿੰਦੇ ਬਾਬਾ ਜੀ ਤੁਹਾਨੂੰ ਕਰਨ ਦੀ ਕੁਛ ਲੋੜ ਨਹੀਂ ਅਸੀਂ ਨਾਲ ਆ ਤੁਹਾਡੇ ਠੀਕ ਹੈ ਜੀ ਜਿਹੜੇ ਗਾਣੇ ਲਾ ਕੇ ਆਉਂਦੇ ਨੇ ਉੱਚੀ ਉੱਚੀ ਸ਼ਬਦ ਉਹ ਇਹ ਸ਼ੋਕ ਸਭਾ ਬਾਬਾ ਜੀ ਇੱਥੇ ਮੇਲਾ ਨਹੀਂ ਹੈਗਾ ਇਹਨਾਂ ਲੋਕਾਂ ਨੇ ਮੇਲਾ ਬਣਾਤਾ ਹੈ ਆ ਜਿਹੜੇ ਬਾਜੇ ਜੇ ਵਜਾਉਂਦੇ ਨੇ ਇੱਜਕੱਲ ਇਹ ਵੀ ਸਾਰੇ ਬੰਦ ਕਰਨੀ ਨੇ ਆਪਾਂ ਬਾਬਾ ਜੀ ਇੱਜਕਲੇ ਵੀ ਆ ਹੁਣ ਜਿੱਦਾਂ ਨਾ ਕਈ ਸਿੰਗਰਾਂ ਦੇ ਸ਼ੋਅ ਲੱਗਦੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਜਾਓ ਕੋਈ दारू ਮੀਟ ਵਾਲੇ ਗਾਣੇ ਗਾਉਂਦੇ ਜਾਂ ਕੁਛ ਲੱਗਦਾ ਨਹੀਂ ਉਹਨਾਂ ਨੂੰ ਇਸ ਚੀਜ਼ ਤੋਂ ਵੀ ਥੋੜੇ ਸ਼ੋਅ ਆਜਾ ਆਪਣੇ ਚਾਹੀਦਾ ਬਾਬਾ ਜੀ ਉਰੇ ਆ ਕੇ ਦੇਖਣ ਵਿੱਚ 9 ਸਾਲ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ ਏ ਹੈ ਨਹੀਂ ਦੋ ਸ਼ਹਿਜ਼ਾਦਿਆਂ ਨੂੰ ਸੀ ਇਜਾਜ਼ਤ ਗਿਆ ਜਦ ਕੌਣ ਸੀ ਉਰੇ ਉਹ ਦੇਖੋ ਹਜੂਮ ਕਿਦਾਂ ਦਾ ਹੋਏਗਾ ਦੋ ਬੱਚੇ ਤੇ ਮਾਤਾ ਜੀ ਕੈਦ ਹੁਣ ਸਾਰੇ ਪਾਸੇ ਮੁਗਲ ਹੋਣ ਬਾਬਾ ਜੀ ਹਾਂ ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਜੇ ਉਹ 1 ਮਹੀਨਾ ਬੈਸੇ ਤਾਂ ਆਪਣੇ ਵਿਆਹ ਸ਼ਾਦੀਆਂ ਕਰਦੀ ਹੈ ਨਹੀਂਗੇ ਹਾਂਜੀ ਇਹ ਉਹ ਲੋਕ ਨੇ ਜਿਨ੍ਹਾਂ ਦਾ ਇਸ ਧਰਮ ਦੇ ਨਾਲ ਕੋਈ ਲੈਕਾ ਦੇਕੇ ਨਹੀਂ ਬਾਬਾ ਜੀ ਅੱਜ ਤੋਂ ਕੋਈ ਪਹਿਲੇ ਘੜ ਤੋਂ ਘਟ ਕੋਈ 10 15 ਸਾਲ ਪਹਿਲੇ ਲੋਕ ਜਿਹੜੇ ਲਵੇ-ਲਵੇ ਦੇ ਪਿੰਡਾਂ ਨੇ ਨਾ ਪਿੰਡ ਸੀ ਇਹ ਜਿਹੜੇ ਲਵੇ-ਲਵੇ ਪਿੰਡ ਨੇ ਜਿੰਨੇ ਵੀ ਪਿੰਡ ਲਵੇ ਨੇ ਤੋਂ 10 15 ਕਿਲੋਮੀਟਰ ਤੇ ਲੋਕ ਥੱਲੇ ਜਿਵੇਂ ਥੱਲੇ ਪੈਂਦੇ ਹੁੰਦੇ ਸੀ ਇੰਨਾ ਸ਼ੋਗ ਮਨਾਉਂਦੇ ਸੀ ਅੱਜ ਕੱਲ ਤਾਂ ਲੋਕ ਬੈੱਡਾਂ ਤੇ ਸੌਣ ਲੱਪੇ ਨੇ ਲੋਕ ਬਿਸਤਰਾ ਤੇ ਨਹੀਂ ਸੌਂਦੇ ਮੰਜੀਆਂ ਤੇ ਨਹੀਂ ਸੌਂਦੇ ਥੱਲੇ ਸੌਂਦੇ ਮੰਜੀਆਂ ਤੇ ਨਹੀਂ ਸੌਂਦੇ ਥੱਲੇ ਸੌਂਦੇ ਸੀ ਇੰਨਾ ਸ਼ੋਗ ਮਨਾਉਂਦੇ ਸੀ ਚਾਹੇ 5-4 ਦਿਨ ਤੇ ਉਹਨਾਂ ਦਾ ਸ਼ੋਗ ਪੂਰਾ ਮਨਾਉਣਾ ਚਾਹੀਦਾ ਹੈ ਦੇਖੋ ਕਿੰਡੀ ਕੁਰਬਾਨੀ ਹੈ ਇਹ ਸਾਰਾ ਸਿੱਕ ਕੌਮ ਨੂੰ ਦੇਖ ਗਣ ਗੁੱਜ ਦੇ ਵਿੱਚ ਵੀ ਰਹੇ ਹਨਾ ਇਡੀ ਠੰਡ ਦੇ ਵਿੱਚ ਠੰਡ ਦੇ ਵਿੱਚ ਰਹੇ ਨੇ ਸਾਰਾ ਕੁਝ ਤਾਂ ਆਪਾਂ ਨੂੰ ਦੇਖ ਗਣ ਸਾਹਮਣੂ ਤੁਸੀਂ ਸੇਕ ਕੌਮ ਨੂੰ ਆਪਾਂ ਨੂੰ ਸਾਰਿਆਂ ਨੂੰ ਜਰ ਨਾਲ ਮਿਲ ਕੇ ਸਾਹਮਣਾ ਚਾਹੀਦਾ ਉਹਨਾਂ ਦੀ ਯਾਦ ਦੇ ਵਿੱਚ ਦੇਖੋ ਤਿੰਨ ਚਾਰ ਦਿਨ ਉਹਨਾਂ ਨੂੰ ਪੂਰੀ ਤਰ੍ਹਾਂ ਇਹ ਜਿਹੜੇ ਮੁੰਡੇ ਆਉਂਦੇ ਨੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਆਪਣਾ ਸਿਰ ਕੱਜ ਕੇ ਉਸ ਦਿਨਾਂ ਦੇ ਵਿੱਚ ਜ਼ਰੂਰ ਆਣਾ ਚਾਹੀਦਾ ਤੇ ਬੱਚਿਆਂ ਨੂੰ ਕਹਿੰਦੇ ਆ ਵੀ ਮਾਂ ਪਿਓ ਦਾ ਵੀ ਧਿਆਨ ਰੱਖੋ ਪਰਿਵਾਰ ਦਾ ਵੀ ਧਿਆਨ ਰੱਖੋ ਜਿਹੜਾ ਨਸ਼ੇ ਬੱਚੇ ਕਰ ਰਹੇ ਨੇ ਇਹ ਗੱਲ ਤਾਂ ਮਾਂ ਪਿਓ ਦੇਖੋ ਕਿੰਨਾ ਬੱਚਿਆਂ ਨੂੰ ਵਧੀਆ ਤਰੀਕੇ ਤਕ ਤਰੀਕੇ ਨਾਲ ਪਾਲ ਦੇਣ ਪਹੁੰਚ ਦੇਣ ਛੋਟਾ ਜਿਹਾ ਬੱਚਾ ਹੁੰਦਾ ਕਿਵੇਂ ਉਹਨਾਂ ਨੂੰ ਤਰੀਕੇ ਨਾਲ ਪਾਲ ਦੇਣ ਐਵੇਂ ਦੇਖੋ ਆਪਾਂ ਮਾਪੇ ਉਹਨੂੰ ਇਹ ਪੜਾਉਂਦੇ ਕਿਵੇਂ ਆ ਬੜਾ ਔਖਾ ਪੜਾਉਂਦੇ ਨੇ ਤੇ ਆਪਾਂ ਇਹ ਬੱਚਿਆਂ ਵਾਤੇ ਵੀ ਕਹਿ ਰਹੇ ਆ ਮਾਪੇ ਪਿਓ ਦਾ ਵੀ ਸਤਿਕਾਰ ਕਰੋ ਬਜ਼ੁਰਗਾਂ ਦਾ ਵੀ ਸਤਿਕਾਰ ਕਰੋ ਤੇ ਮਾੜਾ ਨਾ ਬੋਲੋ ਕਿਉਂ ਬੁੱਢੇ ਆਪਾਂ ਨੂੰ ਵੀ ਹੋਣਾ ਹੈ ਜੇ ਆਪਾਂ ਉਹਨਾਂ ਨੂੰ ਮਾੜਾ ਬੋਲਾਂਗੇ ਨਾ ਤੇ ਆਵਾਰੀ ਆਪਣੀ ਵੀ ਆ ਜਾਣੀ ਹੈ ਤੇ ਜੇ ਆਪਾਂ ਵਧੀਆ ਉਹਨਾਂ ਦਾ ਸਤਿਕਾਰ ਕਰਾਂਗੇ ਤੇ ਉਹ ਆਪਣੇ ਬੱਚੇ ਵੀ ਜਿਹੜੇ ਅੱਗੇ ਨੇ ਉਹ ਆਪਣਾ ਵੀ ਸਤਿਕਾਰ ਕਰਾਂਗੇ ਤੇ ਦੂਜੀ ਗੱਲ ਆ ਇਹ ਬੁੱਢਾ ਦਲ ਵੱਲੋਂ ਦੇਖੋ ਪਿੱਛੇ ਨੂੰ ਨਿਗਾਹ ਮਾਰੋ ਚਾਰੇ ਪਾਸੇ ਬਾਉਂਡਰੀ ਬਣਾ ਦਿੱਤੀ ਆ ਘੁਰ ਘੋੜਿਆਂ ਦੇ ਤਵੇਲੇ ਬਣਾਏ ਪਿਆ ਬਾਬਾ ਜੀ ਵੱਲੋਂ ਘੋੜੇ ਇੱਥੇ ਆਏ ਹੋਇਆ ਹੁਣ ਇਸ ਟੈਂਪਲਿੰਗ ਨੇ 24 ਤਰੀਕ ਨੂੰ ਹਾਂ ਬੁੱਢਾ ਦਲ ਸਾਰਾ ਪੂਰਾ ਪਹੁੰਚ ਰਿਹਾ ਦੇਖੋ ਤਵੇਲੇ ਬਣਾਏ ਨੇ ਬਾਬਾ ਜੀ ਦੀ ਰੇਖ ਦੇ ਵਿੱਚ ਸਾਰਾ ਕੰਮ ਹੋ ਰਿਹਾ ਦੇਖੋ ਸਰੋਵਰ ਦੇ ਵਿੱਚੋਂ ਸਪਾਈ ਆ ਸਾਰਾ ਸਰੋਵਰ ਦੇ ਵਧੀਆ ਵਿੱਚੋਂ ਵੀ ਕੋਈ ਸੰਗਤਾਂ ਨੂੰ ਦਿੱਕਤ ਨਾ ਹੋਵੇ ਸਬਾਈ ਦਾ ਧਿਆਨ ਪੂਰਾ ਰੱਖਿਆ ਗਿਆ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਸੀ ਵੀ ਤੁਸੀਂ ਵੀ ਸਫਾਈ ਦਾ ਧਿਆਨ ਰੱਖੋ ਬਹੁਤ ਦੁਨੀਆ ਤੰਗ ਹੋ ਰਹੀ ਆ ਇੱਥੇ ਤੇ ਬਾਹਰ ਨੂੰ ਬਾਹਰਲੇ ਪਾਸੇ ਉਹ ਜਿਹੜੇ ਅੱਜ ਕੱਲ ਬਣੀਆਂ ਹੋਈਆਂ ਰੇੜੀਆਂ ਜੀਆਂ ਲੈਟਰਿੰਗ ਬਾਥਰੂਮ ਆਲੀਆਂ ਉਹ ਵੀ ਘੱਟੋ ਘੱਟ 50 60 ਆਪਣਾ ਬਾਹਰ ਖੜੀਆਂ ਕਰ ਦੋ ਬੀਬੀਆਂ ਬਹੁਤ ਤੰਗ ਹੁੰਦੀਆਂ ਨੇ ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਦੇਖੋ ਬੁੱਢਾ ਦਲ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ ਤੇ ਇਸ ਕਰਕੇ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਤੇ ਤੁਸੀਂ মিডিਆ ਵਾਲੇ ਭਰਾ ਤੁਹਾਡਾ ਵੀ ਇੱਥੇ ਆਇਆਂ ਦਾ ਬਹੁਤ ਬਹੁਤ ਸਵਾਗਤ ਆ ਤੇ ਬਹੁਤ ਬਹੁਤ ਤੁਹਾਨੂੰ ਤੇ ਜੀ ਵੀ ਇਹਨਾਂ ਸੰਗਤਾਂ ਨੂੰ ਦੱਸੋ ਵੀ ਤੁਸੀਂ ਉੱਥੇ ਜਾ ਕੇ ਇਹਨਾਂ ਗਲਤੀ ਕਰੋ ਇੱਥੇ ਦੀ ਗਲਤੀ ਦੀ ਕਿਤੇ ਮਾਫੀ ਨਹੀਂ ਹੈਗੀ ਜਿਹੜੀ ਉਰੇ ਗਲਤੀ ਕਰਦੇ ਨੇ ਉੱਥੇ ਦੀ ਕਿਤੇ ਮਾਫੀ ਨਹੀਂ ਹੈਗੀ ਕਿਉਂਕਿ ਹੱਥ ਪੈਰ ਤੈਨਾਂ ਨੇ ਕਟਾਉਣੇ ਕਟਾਉਣਾ ਹੈ ਨਾਲੋਂ ਫਿਰ ਸਿਸਟਮ ਦੂਜਾ ਚੱਲਦਾ ਤੁਹਾਨੂੰ ਪਤਾ ਕਾਨੂੰਨ ਵਾਲਾ ਉਹਦੇ ਵਿੱਚ ਫਿਰ ਛਵੀ ਛਵੀ ਫਿਰ ਬਾਈ ਹੁਣ ਜਦੋਂ ਵੀ ਮੰਨ ਲਓ ਇੱਥੇ ਤੰਬਾਕੂ ਵਾਲੀਆਂ ਬੀੜੀ ਵਾਲੀਆਂ ਪਹਿਲਾਂ ਅਗਲੀਆਂ ਲਾ ਲੈਂਦੇ ਨੇ ਬਾਅਦ ਚ ਫਿਰ ਜਦੋਂ ਨਿਹੰਗ ਸਿੰਘਾਂ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਫਿਰ ਕਹਿੰਦੇ ਵੀ ਨਿਹੰਗ ਸਿੰਘ ਮਾਰੇ ਨੇ ਫਿਰ ਕਹਿੰਦੇ ਵੀ ਨਿਹੰਗ ਸਿੰਘ ਆਪ ਲੜਦੇ ਨੇ ਫਿਰ ਪਤਾ ਕੀ ਕਹਿੰਦੇ ਨੇ ਹੱਤੇਗੜ ਦੀ ਧਰਤੀ ਤੋਂ ਤੁਹਾਨੂੰ ਦੱਸ ਦਿਆਂ ਇੱਥੇ ਤੁਸੀਂ ਜਾ ਕੇ ਸਾਡਾ ਥਾਣੇ ਦੇ ਵਿੱਚ ਰਿਕਾਰਡ ਪੁੱਛ ਲਿਓ ਹੂੰ ਉਹ ਕਹਿੰਦੇ ਨੇ ਵੀ ਤੁਹਾਡਾ ਤੀਜੇ ਚੌਥੇ ਦਿਨ ਦਾ ਇਹ ਕੇਸ ਆ ਵੀ ਕੋਈ ਨਾ ਕੋਈ ਚੱਕਰ ਪਿਆਰ ਹੈ ਚੱਕਰ ਪਿਆਰਾਂ ਦਾ ਕੇਸ ਦਾ ਹੱਥ ਵੱਢਿਆ ਜਾਂਦਾ ਕੇ ਦਾ ਕੁਝ ਕਰ ਰਹੇ ਇੱਥੇ ਕੰਮ ਹੁੰਦੇ ਰਹਿੰਦੇ ਨੇ ਹੂੰ ਇਹਨੂੰ ਤੁਸੀਂ ਇਹਨੂੰ ਤੁਸੀਂ ਕੱਟਿਓ ਨਾ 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 ਇਹ ਕੁਝ ਨਹੀਂ ਇਹ ਕੱਟਣਾ ਨਹੀਂਗਾ ਤੁਸੀਂ ਨੇ ਦੇਖੋ ਸਾਡਾ ਅਸੀਂ ਧਰਤੀ ਤੋਂ ਇਸ ਤੇ ਗਲਤ ਕੰਮ ਹੋਣੇ ਨਹੀਂ ਦਮਾਂਗੇ ਜੇ ਕੋਈ ਲਾਉਂਦਾ ਫਿਰ ਰੇੜੀ ਰੂੜੀ ਆਪਦੀ ਇਦਾਂ ਦੀ ਤੰਬਾਕੂ ਆਪਣੇ ਬਾਬਾ ਜੀ ਉਹ ਆਪਣੀ ਉਹਦੀ ਆਪਣੀ ਸਿਸਟਮ ਤੇ ਲਾਊਗਾ ਉਹ ਸਾਡੇ ਸਾਹਮਣੇ ਆ ਗਿਆ ਅਸੀਂ ਨੇ ਕੰਮ ਕਰਦਾਣਾ ਹੁਦਾ ਉਹ ਰਿਐਕਸ਼ਨ ਕਰਾਂਗੇ ਹੂੰ ਦੈਨ ਚ ਕਰਾਂਗੇ ਹੂੰ ਪ੍ਰਸ਼ਾਸਨ ਸਾਡੇ ਨਾਲ ਆ ਉਹ ਕਹਿੰਦੇ ਬਾਬਾ ਜੀ ਕੋਈ ਵੀ ਮਰਿਆਦਾ ਤੇ ਖਰਾਬ ਜਾਂਦਾ ਪਹਿਲਾਂ ਅਸੀਂ ਕੁੱਟਾਂਗੇ ਜੇ ਸਾਡੇ ਵੱਲ ਸੇਟ ਨਹੀਂ ਆਉਂਦਾ ਹੈਗਾ ਫਿਰ ਤੁਸੀਂ ਤਾਂ ਹੈਗੇ ਹੀ ਹੋ ਪੂਰੀ ਸਪੋਰਟ ਆ ਸਾਨੂੰ ਪ੍ਰਸ਼ਾਸਨ ਦੀ ਚੋਰੀਆਂ ਕਰਕੇ ਲੈ ਕੇ ਜਾਂਦੇ ਸੀ ਮੋਟਰਸਾਈਕਲ ਆਕਤੀ ਉਹ ਵੀ ਉਹਨਾਂ ਨੂੰ ਵੀ ਬੰਨਾਂਗੇ ਹੂੰ ਪੂਰੇ ਕਾਗਜ਼ ਚੈੱਕ ਹੋਣਗੇ ਜਦੋਂ ਇਥੋਂ ਬਾਹਰ ਨਿਕਲੇਗਾ ਕਈ ਵਾਰ ਲੋਕਾਂ ਦੇ ਫੋਨ ਨਿਕਲ ਜਾਂਦੇ ਨੇ ਜਾਂ ਬਟੂਏ ਚੋਰੀ ਹੋ ਜਾਂਦੇ ਨੇ ਇੰਨੀ ਭੀੜ ਦੇ ਵਿੱਚ ਦੇਖੋ ਜਿਹੜੇ ਕਹਿਣ ਦਾ ਮਤਲਬ ਇਹ ਪੈਸੇ ਤਾਂ ਕੈਮਰੇ ਪੂਰੇ ਲਾਏ ਹੋਏ ਨੇ ਇਹਨਾਂ ਦੇ ਅਸੀਂ ਕਿਸੇ ਨੂੰ ਮੂੰਹ ਨਹੀਂ ਟਕਣ ਦਵਾਂਗੇ ਜੇ ਕੋਈ ਫੜਿਆ ਜਾਂਦਾ ਵਾ ਜੇ ਫੜਿਆ ਜਾਂਦਾ ਕਾਨੂੰਨੀ ਕਾਰਵਾਈ ਹੋਊਗੀ ਜੀ ਉੱਥੇ ਸਭ ਪੂਰੇ ਉਹਦਾ ਪੂਰਾ ਪਿਛਲਾ ਚੈੱਕ ਕੀਤਾ ਜਾਊਗਾ ਵੀ ਇਹ ਕਿਸ ਤਰੇ ਨਾਲ ਜੁੜਿਆ ਹੋਇਆ ਕੀ ਸਿਸਟਮ ਹੈ ਦਾ ਪਰਿਵਾਰ ਤੱਕ ਨੂੰ ਵੀ ਪੂਰੇ ਨੂੰ ਲੈ ਕੇ ਆਵਾਂਗੇ ਹਾਂਜੀ ਬਾਬਾਈ ਤੁਸੀਂ ਕੁਝ ਅਸੀਂ ਇਹ ਕਹਿੰਨੇ ਆਂ ਵੀ ਜਿਹੜਾ ਤੁਸੀਂ মিডিਆ ਵਾਲੇ ਵੀਰ ਆਏ ਹੋ ਸਾਰੀ ਇਹ ਜਿਹੜਾ ਬਿਵਾਨਗੜ੍ਹ ਸਾਹਿਬ ਗੁਰਦੁਆਰੇ ਦਾ ਲੋਕਾਂ ਨੂੰ ਸਾਰਾ ਬਣਾ ਕੇ ਦਿਖਾਵਾਂ ਨਿਸ਼ਾਨ ਸਾਹਿਬ ਵੀ ਦਿਖਾਵਾਂ ਸਰੋਵਰ ਵੀ ਦਿਖਾਵੋ ਬਾਉਂਡਰੀ ਵੀ ਦਿਖਾਵੋ ਸਾਰਾ ਦਿਖਾਵਾਂਗੇ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਕਹੋ ਵੀ ਇੱਥੇ ਵਧੀਆ-ਵਧੀਆ ਪਾਰਕਾਂ ਬਣਾਓ ਤੇ ਵਧੀਆ-ਵਧੀਆ ਬਾਥਰੂਮ ਬਾਥਰੂਮ ਬਣਾਓ ਸੰਗਤ ਦੂਰੋਂ ਆਲਡਵਾਲਡ ਤੋਂ ਆ ਰਹੀ ਐ ਦੂਰੋਂ ਬਹੁਤ ਆਉਂਦੀ ਐ ਵਿਦੇਸ਼ਾਂ ਚਾਈ ਕੋਈ ਕਮੀ ਕੋਣੀ ਐ ਸ਼੍ਰੋਮਣੀ ਕਮੇਟੀ ਕੋਲ ਇਹ ਜਿਹੜਾ ਸਿੱਟ ਟੋਡਰਮਲਦੀ ਹਵੇਲੀ ਬਣੀ ਐ ਨਾ ਵਿਲੀ ਜੋ ਕੰਦ ਬਣਾ ਰਹੇ ਨੇ ਇਹ ਬੁੱਢਾ ਧਾਨੂੰ ਦੇ ਦੇਣ ਜਿਹਨਾਂ ਕੋਈ ਨਹੀਂ ਸਮਝਦਾ ਅਸੀਂ ਸੰਭਾਲ ਕੇ ਦਿਖਾਉਨੇ ਆ ਇਹ ਸਾਨੂੰ ਪਤਾ ਕਿਵੇਂ ਤਰੀਕੇ ਨਾਲ ਸੰਭਾਲੇ ਸੰਭਾਲੀਦਾ ਐ ਤੁਹਾਡੇ ਕੀ ਪਲਾਨ ਹੋਣਗੇ ਜੇ ਤੁਹਾਨੂੰ ਟੋਡਰਮਲਦੀ ਹਵੇਲੀ ਦਾ ਕੰਮ ਦੇਵੋ ਉੱਥੇ ਪੂਰਾ ਪ੍ਰਬੰਧ ਹੋਏਗਾ ਸਾਡੀ ਫੌਜਾਂ ਉੱਤੇ ਰਗੜੇ ਲਾਉਣਗੀਆਂ ਰਗੜੇ ਸ਼ੀਦੀ ਰਗੜਾ ਹੁੰਦਾ ਹੈ ਇੱਕ ਇਹ ਨਹੀਂ ਰਗੜਾ ਪੀ ਕੇ ਸੋ ਰਹੇ ਜੋ ਦੇਖ ਕਹਿੰਦੇ ਜੀ ਨੂੰ ਠੀਕ ਕਹਿੰਦੇ ਨੂੰ ਜਿਹਨੂੰ ਸ਼ੀਦੀ ਰਗੜਾ ਕਹਿੰਦੇ ਨੇ ਲੋਕ ਦੇਖ ਕੇ ਕਹਿੰਦੇ ਨੇ ਅਸੀਂ ਸ਼ੀਦੀ ਰਗੜਾ ਕਹਿੰਦੇ ਆ ਉੱਥੇ ਸ਼ੀਦੀ ਰਗੜਾ ਲੱਗੂਗਾ ਸੰਗਤਾਂ ਦਾ ਪੂਰਾ ਸਤਕਾਰ ਹੋਊਗਾ ਉੱਥੇ ਸਿੰਘ ਬਰਸ਼ੀਆਂ ਵਾਲੇ ਖੜਨਗੇ ਉੱਥੇ ਸਪਾਈ ਦੀ ਰੇਖ ਦੇਖ ਦੀ ਸਾਰੀ ਪੂਰਾ ਪ੍ਰਬੰਧ ਹੋਏਗਾ ਇਹ ਠੀਕ ਹੈ ਜੀ ਉੱਥੇ ਜਾ ਕੇ ਦੇਖੋ ਕੀ ਹਾਲਾ ਹੁਣੇ ਜੇ ਕਈ ਦਿਨਾਂ ਤੋਂ ਉੱਤੇ ਰਹ ਹਾਂ ਉਸ ਚੀਜ਼ ਦੇ ਉੱਪਰ ਚੜ੍ਹਦੇ ਨੇ ਉਹ ਖਰਾਬ ਕਰਦੇ ਕਿ ਕਿ ਇਟੋ ਕੀਮਤੀ ਆ ਤੁਸੀਂ ਉਸ ਤੇ ਚੜ੍ਹ ਚੜ੍ਹ ਕੇ ਉਹਨੂੰ ਖਰਾਬ ਕਰ ਰਹੇ ਉਹਨੂੰ ਉਸ ਨੂੰ ਸ਼ੀਸ਼ਿਆਂ ਦੇ ਵਿੱਚ ਲਿਆ ਜਾਊਗਾ ਬਾਬਾ ਜੀ ਉਹਦੇ ਉੱਤੇ ਨਵੀਂ ਉਸਾਰੀ ਨਾ ਕਰਨੇ ਇਹ ਇੱਕ ਜੀ ਨਵੀਂ ਉਸਾਰੀ ਕਰਨਗੇ ਫਿਰ ਬਾਅਦ ਵਾਅਦ ਹੋਏਗਾ